ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਾਉ ਬਲੌਕਸ ਨੂੰ ਕੰਮ ਦੇ ਰਹੇ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਰਿਸ਼ਤੇ ਨਾਲ ਕੰਮ ਕਰੇ ਜਾ ਰਹੇ ਨੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਕਾਂਸ ਨਹੀਂ ਹੈ ਬਹੁਤ ਵਧੀਆ ਕੰਮ ਹੋ ਰਿਹਾ ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ ਕਾਰੋਬਾਰ ਜਿਹਾ ਉਹਨਾ ਤੇ ਇਨਕਰੀਜ਼ ਕੀਤੀ ਹੈ ਜੀ ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ ਪਰ ਕੀ ਕਹਿ ਸਕਦੇ ਹਾਂ ਵੀ ਉਹ ਟ੍ਰੇਡ ਕਿੰਨੀ ਬੜੀ ਔਖੀ ਹੈ ਜੀ 15 16 ਸਾਲ ਤੋਂ ਇਸ ਪੇੜ ਨਾਲ ਜੁੜੇ ਆ। ਆਬਕਾਰੀ ਨੀਤੀ ਦੀ ਦੇ ਬਾਈਡੇ ਪਿਛਲੇ ਸਾਲ 12% ਇਨਕਰੀਜ਼ ਕਰਦੀ ਸੀ ਇਸ ਸਾਲ 10% ਇਨਕਰੀਜ਼ ਕਰਤੀ ਹੈ ਦੋਵਾਂ ਸਾਲਾਂ ਦੇ ਵਿੱਚ 22% ਇਨਕਰੀਜ਼ ਹੋ ਗਈ ਹੈ ਜੀ। ਉਹ ठेकेदार ਨੂੰ ਦੇ ਬਾਈਡੇ ਜਿਹੜੀ ਪਾਲਸੀ ਬਣ ਰਹੀ ਹੈ ਜੀ ਉਹ ਮਾਰਨ ਵਾਲੀ ਬਣ ਰਹੀ ਹੈ। ਇਹਦੇ ਵਿੱਚ ਬੜਾ ਔਖਾ ਜੀ ਤੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਬੜਾ ਔਖਾ ਹੈ ਜੀ। ਅ ਅੱਜ 2425 ਦੀ ਐਕਸਰਸ ਪਾਲਿਸੀ ਨੂੰ ਲੈ ਕੇ ਡਰਾਫ ਲੋਟ निकाले ਜਾ ਰਹੇ ਨੇ ਅ ਅੱਜ ਮੇਰੀ ਡਿਊਟੀ ਐਜ਼ ਅ অবজারভার ਡਿਪਾਰਟਮੈਂਟ ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ 1 ਔਰ ਗੁਰਦਾਸਪੁਰ 2 ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ ਜਿਸ ਦੇ ਵਿੱਚ ਇੱਕ ਸਾਈਜ਼ ਪਾਲਸੀ ਨੂੰ ਲੈ ਕੇ ਪੂਰੀਆ ਟ੍ਰਾਂਸਪਰੈਂਸੀ ਨੂੰ ਲੈ ਕੇ ਪੂਰਾ ਓਪਨ ਦੁਨੀਆ ਦੇ ਵਿੱਚ ਸਾਰੀ ਪਬਲਿਕ ਦੇ ਵਿੱਚ ਡਰਾਫ ਡਰਾਫੇ निकाले ਜਾ ਰਿਹਾ ਹੈ ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ 374 ਅਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ 1.1 19 ਕਰੋੜ ਡਰਾਫ ਅਲਾਟਸ ਦੀ ਅਪਲੀਕੇਸ਼ਨ ਫੀਸ ਆਈ ਹੈ ਔਰ ਗੁਰਦਾਸਪੁਰ ਦੇ ਵਿੱਚ 1 ਕਰੋੜ ਬਾਕੀ ਲੱਗਦੀ ਫੀਸ ਆਈ ਹੈ ਟੋਟਲ 2 ਕਰੋੜ 81 ਲੱਖ ਦੀ ਫੀਸ ਆਈ ਹੈ ਡਰਾਫ ਲੋਟਸ ਤੇ ਟੋਟਲ ਗਰੁੱਪਸ ਆਪਣੇ ਕੋਲ 14 ਹੈਗੇ ਨੇ ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ 11 11 ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਸੀਵ ਹੋਈਆਂ ਨੇ ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਰਾਫ ਲੋਟਸ निकाले ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਸਹੀ ਤਰੀਕੇ ਨਾਲ निकाले ਜਾ ਰਹੇ ਨੇ ਥੈਂਕ ਯੂ so much ਤੇ ਮੈਂ ਇਹ ਵੀ ਦੱਸਣਾ ਚਾਹੂਗੀ ਕਿ ਜੋ ਅੱਜ ਡਰਾਫ ਲੋਟਸ ਨਿਕਾਲੇ ਜਾ ਰਹੇ ਹੈ ਫਸਟ ਅਲਾਟੀ ਨੂੰ ਮੌਕੇ ਤੇ 10% ਟੋਟਲ ਵੈਲਿਊ ਆਫ ਵੈਂਟ ਦੀ ਫੀਸ ਜਮਾ ਕਰਾਨੀ ਪਏਗੀ ਅਗਰ ਉਹ ਫੀਸ ਨਹੀਂ ਜਮਾ ਕਰਾਪਦਾ ਤੇ ਸਰਕਾਰ ਦੀਆਂ ਸ਼ਰਤਾ ਤੇ ਪੂਰਾ ਨਹੀਂ ਉਤਰਦਾ ਫਿਰ ਸੈਕਿੰਡ ਲਾਟਰੀ ਨੂੰ ਅ ਐਜਕਲਰ ਟੇਕੇ ਦੀ ਸਲਿੱਪ ਦਿੱਤੀ ਜਾਏ ਉਹੀ ਮੌਕੇ ਤੇ ਮਾਲਕ ਹੋਏ ਸਾਡੀ ਫਰਮ ਹੈਗੀ ਗਰਦਾਪੁਰ ਟਰੇਡਰ ਜਿੱਦ ਤੇ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ ਏਡੀਸੀ ਸਾਹਿਬ ਆਏ ਸੀ ਜਰਨਲ ਦੇ ਸ਼੍ਰੀ ਸੁਭਾਸ਼ ਜੀ ਉਹਨਾਂ ਨੇ ਲਾਟਰੀ ਕੱਢੀ ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟੀਆਂ ਨਿਕਲੀਆਂ ਨੇ ਇੱਕ ਦੀਨਾ ਨਗਰ ਦੀ ਇੱਕ ਗਰਦਾਸਪੁਰ 1 ਸਿਟੀ ਸਿਟੀ ਗਰਦਾਸਪੁਰ ਸਿਟੀ ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ ਬਹੁਤ ਵਧੀਆ ਕੰਮ ਹੋ ਰਿਹਾ ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ ਇਹ ਹੈ ਜੀ ਇਸ ਇਹ ਹੈ ਜੀ ਅੱਜ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ 2024 ਤੇ 25 ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ ਅਸੀਂ ਰਜਿੰਦਰਾ ਵਾਈਨ ਸਾਡੇ ਜੈੰਤੀਪੁਰੀਆ ਗਰੁੱਪ ਹੈ ਜੀ ਉਹ ਆਰ ਕੇ ਐਂਟਰਪ੍ਰਾਈਜ਼ਸ ਵੱਲੋਂ ਸਾਨੂੰ ਇਸ ਸਾਲ ਇੱਕ ਤਾਰੀਵਾਲ ਗਰੁੱਪ ਆਰ ਕੇ ਐਂਟਰਪ੍ਰਾਈਜ਼ ਦੇ ਹੀ ਸਿਗਿਆ ਜੀ ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹੀ ਸਿਗਿਆ ਜੀ ਭਾਜੀ ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ ਕਿਦਾਂ ਦਾ ਰਹੂਗਾ ਕਾਰੋਬਾਰ ਕਾਰੋਬਾਰ ਜੇ ਹਿਸਾਬ ਨਾਲ ਇਨਕਰੀਜ਼ ਕੀਤੀ ਹੈ ਜੀ ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ ਪਰ ਕੀ ਕਹਿ ਸਕਦੇ ਹਾਂ ਵੀ ਉਹ ਟ੍ਰੇਡ ਛੱਡਣੀ ਬੜੀ ਔਖੀ ਹੈ ਜੀ 15 16 ਸਾਲ ਤੋਂ ਇਸ ਸਟ੍ਰੀਟ ਨਾਲ ਜੁੜੇ ਆ ਤਾਂ ਫਿਰ ਇਸ ਕਰਕੇ ਥੋੜਾ ਬਹੁਤਾ ਕੰਮ ਐ ਇਸ ਵਾਰ ਸਾਡਾ ਆਰਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ ਕੰਮ ਮਹਿੰਗਾ ਹੋਣ ਕਰਕੇ ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਅਸੀਂ ਦੋ ਗਰੁੱਪ ਜਿਹੜੇ ਆਏ ਜੀ ਪ੍ਰਸ਼ਾਸਨ ਵੱਲੋਂ ਕਿੰਦਾ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਜੀ ਸਾਡੇ ਐਕਸਾਈਡ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਜੀ ਤੁਹਾਡੇ ਮੀਡੀਆ ਦਾ ਵੀ ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਆਪਕਰੀ ਨੀਤੀ ਦੀ ਡੇ ਬਾਈ ਡੇ ਪਿਛਲੇ ਸਾਲ 12% ਇਨਕਰੀਜ਼ ਕਰਦੀ ਸੀ ਇਸ ਸਾਲ 10% ਇਨਕਰੀਜ਼ ਕਰਤੀ ਹੈ ਦੋਵਾਂ ਸਾਲਾਂ ਦੇ ਵਿੱਚ 22% ਇਨਕਰੀਜ਼ ਹੋ ਗਈ ਹੈ ਜੀ ਉਹ ਠੇਕੇਦਾਰ ਨੂੰ ਡੇ ਡੇ ਬਾਈ ਡੇ ਜਿਹੜੀ ਪਾਲਿਸੀ ਬਣ ਰਹੀ ਹੈ ਜੀ ਉਹ ਮਾਰਨ ਵਾਲੀ ਬਣ ਰਹੀ ਹੈ ਇਹਦੇ ਵਿੱਚ ਬੜਾ ਔਖਾ ਜੀ ਤੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਬੜਾ ਔਖਾ ਜੀ ਤਾਂ ਹੀ ਕਈ ਵਾਰ ਤਾਂ ਖਾਲੀ ਤਾਂ ਹੀ ਰਹਿ ਗਈ ਮਾਜੀ ਹਾਂ ਕੁਝ ਜਿਹੜੇ ਇਸ ਨਹੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਮਤਲਬ ਸੇਲ ਹੋਇਆ ਜੀ ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਦਿਖਾਇਆ ਬਟਾਲਾ ਸ਼ਹਿਰ ਵੱਡਾ ਸੀ ਜੀ ਬਟਾਲਾ ਅੱਜ ਤੋਂ 2 ਸਾਲ ਪਹਿਲਾਂ ਜੀ ਉਹ ਨੀਅਰ ਬਾਊਟ ਜਿਹੜਾ ਸੀ ਉਹ 55-56 ਕਰੋੜ ਦਾ ਸੀ ਇਸ ਸਮੇ ਉਹ 70 ਕਰੋੜ ਦਾ ਹੋ ਗਿਆ ਜੀ 70 ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ ਗਾੜੀ